Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਧੋਬੀਆਣਾ ਬਸਤੀ ਅੰਬੇਦਕਰ ਨਗਰ ਬਠਿੰਡਾ ਦੇ ਦਲਿਤ ਸਮਾਜ ਨੂੰ ਮਾਲਕਾਨਾ ਹੱਕ ਦੇਣ ਸੰਬੰਧੀ ਅੱਜ ਇੱਕ ਮੰਗ ਪੱਤਰ ਮੋਹਤਬਰ ਸੱਜਣਾ ਦੇ ਅਹ, ਨਹਿ- ਰਹਿਨਮਾਈ ਹੇਠ ਡੀਸੀ ਸਾਹਿਬ ਨੂੰ ਦਿੱਤਾ ਗਿਆ, ਜਿਸ ਵਿੱਚ ਬੇਨਤੀ ਕੀਤੀ ਗਈ ਕਿ ਧੋਬੀਆਣਾ ਬਸਤੀ ਬਠਿੰਡਾ ਵਿਖੇ ਪਿਛਲੇ ਪੰਜਾਹ ਚਾਲੀ ਸਾਲਾਂ ਤੋਂ ਰਹਿ ਰਹੇ ਆਪਣੇ ਮਕਾਨ ਬਣਾ ਕੇ ਜੋ ਰਹਿ ਰਹੇ ਨੇ, ਉੱਥੇ ਇੱਕ ਡੂੰਘੇ ਡੂੰਘੇ ਟੋਏ ਸਨ। ਇਹਨਾਂ ਨੇ ਦਿਹਾਤੀ ਮਜ਼ਦੂਰੀ ਕਰਕੇ ਟੋਏ ਭਰ ਕੇ ਆਪਣੇ ਰਹਿਣ ਲਈ ਜਗ੍ਹਾ ਬਣਾਈ। ਹੁਣ ਪਤਾ ਲੱਗਾ ਕਿ ਕੁਝ ਲੋਕ ਇਹ ਜਗ੍ਹਾ ਮਹਿੰਗੀ ਹੋਣ ਕਾਰਨ ਇਹਨਾਂ ਗਰੀਬ ਲੋਕਾਂ ਨੂੰ ਉਜਾੜ ਕੇ ਮਹਿੰਗੇ ਭਾਅ ਵੇਚਣਾ ਚਾਹੁੰਦੇ ਸਨ, ਜਿਸ ਵਿੱਚ ਉਹਨਾਂ ਨੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਬੇਨਤੀ ਕੀਤੀ ਕਿ ਸਾਡਾ ਉਜਾੜਾ ਨਾ ਕੀਤਾ ਜਾਵੇ। ਅਗਰ ਇਹ ਉਜਾੜਾ ਨਾ ਰੋਕਿਆ ਗਿਆ ਤਾਂ ਸਾਨੂੰ ਅਗਲਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਏਗਾ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਜੀ ਬਾਈ, ਕੀ ਨਾਂ ਹੈ ਤੇ ਕੀ ਮਾਮਲਾ ਹੈ?
ਮੈਂ ਸੁਖਪਾਲ ਸਿੰਘ ਨਾਂ ਜੀ ਮੇਰਾ। ਅਸੀਂ ਕੱਚਾ ਧੋਬੀਆਣਾ ਦੇ ਵਸਨੀਕ ਹਾਂ। ਤਕਰੀਬਨ ਅਸੀਂ ਚਾਲੀ ਸਾਲਾਂ ਤੋਂ ਉੱਥੇ ਰਹਿ ਰਹੇ ਹਾਂ। ਤਕਰੀਬਨ ਬਾਰਾਂ ਤੋਂ ਪੰਦਰਾਂ ਸੌ ਘਰਾਂ ਦੀ ਆਬਾਦੀ ਹੈ ਤੇ ਉਹ ਡੀਸੀ ਸਾਹਿਬ ਨੇ ਤੇ ਜਗਰੂਪ ਗਿੱਲ ਸਾਹਿਬ ਨੇ ਮੀਟਿੰਗ ਕੀਤੀ ਹੈ ਵੀ ਇਹਨਾਂ ਨੂੰ ਅਹ, ਫਲੈਟ ਬਣਾ ਕੇ ਦਿੱਤੇ ਜਾਣਗੇ ਪੰਜਰਾ ਪੰਜ ਪੰਜ ਮੰਜ਼ਲੇ। ਪਰ ਅਸੀਂ ਸਾਰੇ ਮਹੱਲੇ ਦੇ ਨਿਵਾਸੀ ਇਹ ਚਾਹੁੰਦੇ ਹਾਂ ਵੀ ਅਸੀਂ ਕਿਸੇ ਕੋਈ ਫਲੈਟ ਨਹੀਂ ਲੈਣਾ, ਅਸੀਂ ਇਹਨੂੰ ਕੈਂਸਲ ਕਰਦੇ ਹਾਂ ਤੇ ਅਸੀਂ ਜਿੱਥੇ ਬੈਠੇ ਹਾਂ ਅਸੀਂ ਉੱਥੇ ਹੀ ਰਵਾਂਗੇ। ਜੇਕਰ ਪ੍ਰਸ਼ਾਸਨ ਮੰਨ ਜਾਂਦਾ, ਵਧੀਆ ਚੰਗੀ ਗੱਲ ਹੈ। ਸਾਡੇ ਲੀਡਰ ਆਪਣਾ ਲੈਟਰ ਦੇਣ ਗਏ, ਡੀਸੀ ਸਾਹਿਬ ਨੂੰ ਮਿਲਣ ਵਾਸਤੇ ਗਏ ਨੇਗੇ, ਉਹ ਫੈਸਲਾ ਹੋ ਜਾਵੇ ਵਧੀਆ ਹੈ। ਜੇਕਰ ਸਾਡੇ ਨਾਲ ਕੋਈ ਧੱਕੇਸ਼ਾਹੀ ਹੁੰਦੀ ਹੈ, ਬੁਲਡੋਜ਼ਰ ਚੱਲਦਾ ਜਾਂ ਕੋਈ ਹੋਰ ਕੁਛ ਹੁੰਦਾ ਹੈ, ਤਾਂ ਅਸੀਂ ਉਹਨਾਂ ਦੇ ਅੱਗੇ ਅਹ, ਪਵਾਂਗੇ ਅਤੇ ਆਪਣੇ ਜਾਨਾਂ ਦੇਣ ਨੂੰ ਤਿਆਰ ਰਵਾਂਗੇ। ਇਹ ਸਾਰੇ ਮਹੱਲੇ ਦਾ ਫੈਸਲਾ ਹੈ ਜੀ। ਕਰੀਬ ਅਸੀਂ ਚਾਲੀ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਸਾਡਾ ਕੇਸ ਵੀ ਚੱਲ ਰਿਹਾ ਹੈ। ਪਿਛਲੇ ਵਾਰ ਸਾਨੂੰ ਆਪਣਾ ਅਦਾਲਤ ਨੇ ਸਟੇ ਦਿੱਤੀ ਹੋਈ ਹੈ, ਪਰ ਫਿਰ ਵੀ ਸਾਡੇ ਤੇ ਬਾਰ-ਬਾਰ ਕਰ ਰਹੇ ਹੈ। ਜਗਰੂਪ ਗਿੱਲ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੇ ਕੋਲੇ ਵੋਟਾਂ ਲੈ ਲਈਆਂ, ਪਰ ਇੱਕ ਵਾਰ ਵੀ ਆ ਕੇ ਸਾਡਾ ਕੋਈ ਦੁੱਖ ਕੋਈ ਤਕਲੀਫ ਨਹੀਂ ਸੁਣਿਆ ਉਹਨਾਂ ਨੇ। ਹੁਣ ਤਿੰਨ ਸਾਲਾਂ ਬਾਅਦ ਸਾਨੂੰ ਕਿਹਾ ਘਰ ਢਾਉਣ ਵਾਸਤੇ ਤਾਂ ਆ ਗਏ, ਪਰ ਸਾਡੀ ਸੁਣਵਾਈ ਨਹੀਂ ਕੋਈ ਕਰ ਰਿਹਾ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਬੰਦ ਤੇ ਬੇਨਤੀ ਕਰ ਰਹੇ ਹਾਂ, ਡੀ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਨੂੰ, ਕਿ ਸਾਨੂੰ ਇੱਥੋਂ ਉਜਾੜਾ ਨਾ ਜਾਵੇ, ਸਾਨੂੰ ਇੱਥੇ ਹੀ ਵਸਾਇਆ ਜਾਵੇ। ਧੰਨਵਾਦ।
ਭੈਣ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਪਰਮਿੰਦਰ ਕੌਰ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹੋ ਅੱਜ ਦੇ ਮਾਮਲੇ ਤੇ? ਕੀ ਮਾਮਲਾ?
ਪਹਿਲੀ ਗੱਲ ਤਾਂ ਜੀ ਜੋ ਸਾਡੇ ਭੈਣ ਭਰਾ, ਸਾਡੇ ਵੀਰ ਪੱਤਰਕਾਰ ਸਾਹਿਬ ਸਾਡੀ ਹਮਦਰਦੀ ਤੌਰ ਤੇ ਆਏ ਨਾ, ਉਹਨਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਬੈਠੇ ਹਾਂ ਉੱਥੇ, ਕੋਈ ਵੀ ਸਰਕਾਰ ਸਾਥੋਂ ਵੋਟਾਂ ਲੈ ਲੈਂਦੀ ਹੈ, ਕੁਝ ਚਿਰ ਬਾਅਦ ਸਾਨੂੰ ਉੱਥੋਂ ਉਦਮੋਂ ਉਠਾ ਦਿੰਦੇ ਆ ਵੀ ਇਹਨਾਂ ਦੀਆਂ ਜੁੱਲੀਆਂ ਚੁਕਾਓ, ਇਹਨਾਂ ਦੀਆਂ ਝੋਪੜੀਆਂ ਢਾਓ। ਪਰ ਕਿ ਸਾਡੀਆਂ ਝੋਪੜੀਆਂ ਨਹੀਂ, ਕਿ ਸਾਡੇ ਮਕਾਨ ਹੈ, ਸਾਡੇ ਲੈਂਟਰ ਪਾਏ ਹੋਏ ਆ। ਅਸੀਂ ਇਹ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਦੋਂ ਸਾਥੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੀਆਂ ਕੋਠੀਆਂ ਪਾਈਆਂ ਹੁੰਦੀਆਂ, ਜਦੋਂ ਵੋਟਾਂ ਲੈ ਲੈਂਦੇ ਆ ਤਖਤਿਆਂ ਥੱਲੋਂ ਹੱਥ ਨਿਕਲ ਜਾਂਦੇ ਨਾ, ਉਦੋਂ ਸਾਨੂੰ ਝੁੱਗੀਆਂ ਦੱਸਣ ਲੱਗ ਜਾਂਦੇ ਨੇ ਇਹ ਕਿ ਸਾਡੇ ਮਕਾਨ ਜਿਵੇਂ ਦੇ ਹੈਗੇ ਉਵੇਂ ਹੀ ਰਹਿਣਗੇ। ਕਿ ਪਹਿਲਾਂ ਤਾਂ ਪੁੱਡਾ ਸਰਕਾਰ ਨੂੰ ਨਾ ਸਰਕਾਰਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਬੈਠੇ ਕਿੱਥੇ ਆ, ਇਹਨਾਂ ਨੂੰ ਸਰਕਾਰਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੀਆਂ ਨਿਸ਼ਾਨਦੇਹੀਆਂ ਕਿੱਥੋਂ ਤੱਕ ਹੈ। ਜਦੋਂ ਉੱਥੇ ਕੋਈ ਇੱਕ ਮਕਾਨ ਪੈਂਦਾ ਸੀ ਉਦੋਂ ਇਹ ਸਰਕਾਰ ਸਟੈਂਡ ਲੈਂਦੀ, ਦੋ ਮਕਾਨ ਪੈਂਦੇ ਸੀ ਉਦੋਂ ਸਰਕਾਰਾਂ ਸਟੈਂਡ ਲੈਂਦੀਆਂ। ਜਦੋਂ ਅੱਜ ਉੱਥੇ ਸੈਂਕੜੇ ਮਕਾਨ ਉਸਾਰੇ ਗਏ, ਅੱਜ ਇਹਨਾਂ ਸਰਕਾਰਾਂ ਨੂੰ ਜਾਗ ਆ ਗਈ ਕਿ ਨਹੀਂ ਅਸੀਂ ਉੱਥੇ ਹੀ ਰਹਾਂਗੇ। ਜੇ ਸਰਕਾਰਾਂ ਸਾਡੇ ਨਾਲ ਧੱਕਾ ਕਰਨਗੀਆਂ ਜਾਂ ਜ਼ਬਰਦਸਤੀ ਕਰਨਗੀਆਂ, ਬੁਲਡੋਜ਼ਰ ਲਾਉਣਗੀਆਂ, ਅਸੀਂ ਬੁਲਡੋਜ਼ਰਾਂ ਦੇ ਮੂਹਰੇ ਪਵਾਂਗੇ, ਆਪਦੀਆਂ ਜਾਨਾਂ ਕੁਰਬਾਨ ਕਰਾਂਗੇ, ਖੂਨ ਦਾ ਕਤਰਾ ਕਤਰਾ ਬਹਾ ਦਾਂਗੇ ਕਿ ਜਿਹੜੀਆਂ ਸਾਡੀਆਂ ਜਾਨਾਂ ਦੀ ਜ਼ਿੰਮੇਵਾਰੀ ਹੋਊਗੀ ਤੇ ਸਾਡੇ ਵੀਰ ਭਗਵੰਤ ਮਾਨ ਜੀ ਨੂੰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।